ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਮੈਂ ਬਾਬਾ ਬਿਧੀ ਚੰਦ ਸਟੱਡ ਫਾਰਮ ਤੇ ਪਹੁੰਚਿਆ, ਪਿੰਡ ਚਤੈਰਾ, ਨੇੜੇ ਸ਼ਹਿਰ ਸਮਾਣਾ, ਜ਼ਿਲ੍ਹਾ ਪਟਿਆਲਾ। ਜਿਹੜੇ ਘੋੜੇ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਅੱਜ ਮੈਂ ਉਸ ਘੋੜੇ ਤੇ ਵੀਡੀਓ ਲੈ ਕੇ ਆਇਆ ਜੀ, ਸਟਾਲੀਅਨ ਫ਼ਤਿਹ। ਨਾਲ ਮੇਰੇ ਬਾਪੂ ਦਲਵੀਰ ਜੀ ਨੇ। ਬਾਪੂ ਜੀ, ਸਵਾਗਤ ਕਰਦੇ ਹਾਂ ਜੀ।
ਹਾਂ, ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਪੂ, ਠੀਕ ਠਾਕ ਹੋ ਜੀ?
ਬਿਲਕੁਲ ਚੜ੍ਹਦੀ ਕਲਾ ਜੀ, ਐਨ ਗੁਰੂ ਸਾਹਿਬ ਦੀ ਕਿਰਪਾ।
ਤੇ ਬਾਪੂ ਜੀ ਦੇ ਘੋੜੇ ਬਾਰੇ ਅੱਜ ਗੱਲਬਾਤ ਕਰਾਂਗੇ ਮਿੱਤਰੋ। ਫ਼ਤਿਹ ਦੀ ਆਪਾਂ ਦੋ ਚਾਰ ਹਲੇ ਰੀਲਾਂ ਪਾਈਆਂ ਸੀਗੀਆਂ Instagram ਤੇ, ਬਹੁਤ ਵੀਰ ਕਹਿੰਦੇ ਵੀ ਇਹਦੀ ਬਲੱਡ ਲਾਈਨ ਕੀ ਆ, ਘੋੜੇ ਬਾਰੇ ਦੱਸੋ। ਮੈਂ ਦੱਸਿਆ ਸੀਗਾ ਸਾਰਿਆਂ ਨੂੰ ਵੀ ਇਹਦੀ ਫੀਸ ਆ ਸਿਰਫ 11,000 ਰੁਪਈਆ। ਮਾਰਕੀਟ 'ਚ ਬਹੁਤ ਚੰਗੇ ਬੱਚੇ ਆ ਗਏ, ਇੰਨੇ ਚੰਗੇ ਬੱਚੇ ਆਉਣ ਤੋਂ ਬਾਵਜੂਦ ਵੀ ਫੀਸ ਸਿਰਫ 11,000 ਰੁਪਈਆ ਰੱਖੀ ਆ। ਫੀਸ ਨਾ ਵਧਾਉਣ ਦਾ ਕੀ ਕਾਰਨ ਆ, ਬਾਪੂ ਜੀ ਨੇ ਕਿੰਨਾ ਸਮਾਂ ਹੋ ਗਿਆ ਇਸ ਲਾਈਨ ਦੇ ਵਿੱਚ ਘੋੜੇ ਰੱਖਿਆ ਨੂੰ, ਸਾਰੀ ਗੱਲਬਾਤ ਕਰਾਂਗੇ। ਹੋਰ ਬਾਪੂ ਜੀ, ਹੋਰ ਸੁਣਾਓ, ਠੀਕ ਠਾਕ ਜੀ, ਪਰਿਵਾਰ ਠੀਕ ਹੈ?
ਸਭ ਠੀਕ ਠਾਕ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਪਿੰਡ ਬਾਪੂ ਜੀ ਆਪਣਾ ਚਤੈਰਾ ਤੇ ਨੇੜੇ ਸ਼ਹਿਰ ਸਮਾਣਾ ਆ ਗਿਆ
ਹਾਂ, ਨੀਅਰ ਟੂਲ ਟੈਕਸ ਤੋਂ ਬਸ 5 ਕਿਲੋਮੀਟਰ ਵੱਡੇ ਹਾਈਵੇ ਰੋਡ ਤੋਂ ਪਿੰਡ ਆਪਣਾ ਜੀ।
ਜੀ। ਜੀ ਬਾਪੂ ਜੀ, ਇੰਨਾ ਚੰਗਾ ਘੋੜਾ ਤੁਸੀਂ ਘਰੇ ਰੱਖੀ ਬੈਠੇ ਹੋ, 4 ਸਾਲ ਦੀ ਕਰੀਬ ਇਹਦੀ ਉਮਰ ਹੋ ਗਈ ਹਨਾ? ਇਹ ਲੋਕਾਂ ਦੇ ਵਿੱਚ ਕਾਹਤੋਂ ਨਹੀਂ ਤੁਸੀਂ ਬਹੁਤਾ ਪਬਲਿਕ ਕੀਤਾ, ਦਿਖਾਇਆ ਮੇਲਿਆਂ 'ਚ ਜਾ ਕੇ?
ਹਾਂਜੀ। ਬਸ ਸਾਨੂੰ ਤਾਂ ਜ਼ਿੰਦਗੀ ਦਾ ਸ਼ੌਂਕ ਸੀ ਘੋੜੇ ਰੱਖਣ ਦਾ, ਸਾਰੀ ਉਮਰ ਅਸੀਂ ਘੋੜੇ ਰੱਖੇ ਨੇ।
ਹਾਂਜੀ ਜੀ
ਸਾਡੇ ਘੋੜੇ ਇੰਡੀਆ 'ਚ ਟੌਪ ਫਸਟ ਆਉਂਦੇ ਰਹੇ ਨੇ।
ਜੀ।
ਅਤੇ ਸਾਨੂੰ ਤਾਂ ਇਹ ਸੀ ਵੀ ਚਲੋ ਇਹ ਵੀ ਇਹਨੂੰ ਕਰਨ ਦੋ ਰਾਜ ਇਹਨੂੰ ਵੀ ਬਹੁਤ ਸੁਨੱਖਾ ਘੋੜਾ ਸੀ।
ਹਾਂਜੀ ਵੀ ਜੀ, ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਤਾਂ ਇਹਦੇ ਬਾਰੇ ਪਤਾ ਹਨਾ, ਜਿਵੇਂ ਹੁਣ ਬੱਚੇ ਆ ਗਏ ਮਾਰਕੀਟ ਦੇ ਵਿੱਚ, ਹੁਣ ਪੁਰਾਣੇ ਜਾਣਿਆਂ ਨੂੰ ਘੋੜੇ ਬਾਰੇ ਪਤਾ, ਜਿਹੜੇ ਮੇਰੇ ਵਰਗੇ ਸੋਸ਼ਲ ਮੀਡੀਆ ਚਲਾਉਂਦੇ ਆ, ਨਵੇਂ ਪਸ਼ੂ ਪਾਲਕ ਆ, ਉਹਨਾਂ ਨੂੰ ਤਾਂ ਬਾਪੂ ਫਿਰ ਸੋਸ਼ਲ ਮੀਡੀਆ ਦੀ ਪਤਾ ਲੱਗਣਾ।
ਹਾਂ, ਬਸ ਮੈਂ ਤਾਂ ਇਹਦੇ ਸਿੰਪਲ ਫੋਨ ਰੱਖਿਆ ਹੋਇਆ, ਬਸ ਸਾਨੂੰ ਤਾਂ ਲੋੜ ਨਹੀਂ ਸੀ, ਸਾਨੂੰ ਤਾਂ ਅਸੀਂ ਤਾਂ ਸੰਤੁਸ਼ਟ ਸੀ ਵੀ ਜਿਹਨੂੰ ਆ ਕੇ ਦੇਖਦੇ ਸੀ ਸਾਡੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਸੀ।
ਹਾਂਜੀ ਹਾਂ, ਟੱਚ ਫੋਨ ਚਲਾਉਂਦੇ ਨੇ ਵੀ ਪਤਾ ਕਿਵੇਂ ਲੱਗੂ।
ਬਸ ਲੋੜ ਨਹੀਂ ਹੈਗੀ ਜੀ, ਬਸ ਇਹਦੇ ਨਾਲ ਇਹ ਸਾਰੇ ਟੱਚ ਫੋਨ ਵਿੱਚ ਆ ਜਾਂਦੇ ਨੇ ਘੋੜੇ ਦੇ ਵਿੱਚ।
ਹਾਂ ਠੀਕ ਹੈ, ਸਾਰਾ ਕੁਝ ਵਿੱਚ।
ਬਸ ਸਾਡਾ ਦੁੱਧ ਦਾ ਐਡਾ ਵੱਡਾ ਪਲਾਂਟ ਸੀ, ਮੈਂ ਉਹ ਬੰਦ ਕਰਤਾ।
ਹਾਂਜੀ ਜੀ,
ਬਸ ਮੈਨੂੰ ਇਹ ਸੀ ਵੀ ਘੋੜਿਆਂ ਤੋਂ ਸੰਤੁਸ਼ਟੀ ਮਿਲਦੀ ਹੈ, ਮੈਨੂੰ ਸਕੂਨ ਮਿਲਦਾ ਵੀ ਮੈਂ ਜਿਵੇਂ ਗੁਰੂ ਪੀਰਾਂ ਦੇ ਟਾਈਮ ਦੇ ਘੋੜੇ ਰੱਖੇ ਹੋਏ ਸੀ, ਉਸ ਦੀ ਸੱਚੇ ਮਨ ਨਾਲ ਇਹਨਾਂ ਦੀ ਸੇਵਾ ਕਰਦੇ ਹਾਂ।
ਸ਼ੌਂਕ ਇੱਧਰ ਸੀਗਾ। ਹਾਂ
ਅਸੀਂ ਆਪਣੇ ਹੱਥ ਨਾਲ ਇਹਦੇ ਚੱਕ ਲੈਂਦੇ ਹਾਂ। ਆਪਣੇ ਹੱਥ ਨਾਲ ਸਵੇਰੇ 4 ਵਜੇ ਮੈਂ ਦਾਣਾ ਪਾਉਣਾ, ਸ਼ਾਮ ਨੂੰ 5 ਵਜੇ ਸ਼ਾਮ ਨੂੰ ਫਿਰ ਦਾਣਾ ਪਾਉਣਾ, ਸੰਤੁਸ਼ਟੀ ਹੁੰਦੀ ਹੈ।
ਠੀਕ ਹੈ ਬਾਪੂ
ਪਰ ਜਦੋਂ ਮਤਲਬ ਨਾ ਤੁਸੀਂ ਕਿਤੇ ਮੇਰੀ ਵੀਡੀਓ ਬਣਾ ਕੇ ਲੈ ਗਏ ਟੈਂਪਰੇਰੀ ਜੀ, ਬਸ ਜਦੋਂ ਉਹ ਲੋਕ ਆ ਕੇ ਦੱਸਣ ਵੀ ਤੁਹਾਡੇ ਘੋੜੇ ਦੀ ਵੀਡੀਓ ਚੱਲ ਰਹੀ ਹੈ, ਮੈਂ ਕਿਹਾ ਦਿਖਾਇਓ ਯਾਰ ਤੁਹਾਡੇ ਫੋਨ ਤੋਂ ਕਿੱਥੇ।
ਜੀ। ਹਾਂ ਹਾਂਜੀ, ਅੱਛਾ ਅੱਛਾ ਅੱਛਾ, ਹਾਂ ਵੀ ਬਹੁਤ ਲੋਕ।
ਫਿਰ ਮੈਂ ਵੀ ਮੇਰੇ ਘੋੜੇ ਇੰਨੇ ਲੋਕ ਲਾਈਕ ਕਰ ਰਹੇ ਨੇ, ਜਦੋਂ ਇੰਨਾ ਲਾਈਕ ਕਰਿਆ ਮੈਂ ਯਾਰ ਦਵਿੰਦਰ ਆ ਯਾਰ ਇੱਕ ਵਾਰੀ ਵੀਡੀਓ ਹੋਰ ਬਣਾ ਯਾਰ, ਸਹੀ ਸਾਰਾ ਪਤਾ ਉਹਨਾਂ ਖਾਨਦਾਨ ਦੱਸੀ ਘੋੜੇ ਦਾ।
ਹਾਂ ਅਬ ਤੁਸੀਂ ਮੈਨੂੰ ਫੋਨ ਕਰਿਆ ਵੀ ਇੰਨੇ ਲੋਕ ਕਮੈਂਟ, ਬਾਪੂ ਸੱਚੀ ਬਹੁਤ ਵੀ ਇਹਦਾ ਖਾਨਦਾਨ ਕੀ ਆ, ਕਿੱਥੇ ਖੜਿਆ ਘੋੜਾ, ਜਦੋਂ ਆਪ
ਹਾਂ ਹਾਂ ਹਾਂ, ਇਹਦੇ ਬੱਚੇ ਵੀਰ ਜੀ ਇੰਨੇ ਜ਼ਿਆਦਾ ਸੋਹਣੇ ਆਏ ਨੇ ਨਾ, 21 ਬਛੇਰੀਆਂ 3 ਬਛੇਰੇ ਸਿਰਫ।
ਬੱਚੇ ਹੱਦ ਤੋਂ ਵੱਧ ਸੋਹਣਾ। ਠੀਕ ਹੈ,
ਔਰ ਜਿਵੇਂ ਨਾ ਮਤਲਬ ਇੱਕ ਬਹੁਤ ਸੋਹਣੀ ਔਰਤ ਹੁੰਦੀ ਹੈ ਪਰ ਸੋਹਣੀ ਨਹੀਂ ਲੱਗਦੀ, ਇੱਕ ਪੱਕੇ ਰੰਗ ਦੀ ਔਰਤ ਹੁੰਦੀ ਹੈ, ਉਹਦੇ ਨੈਣ ਨਕਸ਼ੇ ਇੰਨੇ ਸੋਹਣੇ ਹੁੰਦੇ ਨੇ, ਦੁਨੀਆ ਕਹਿੰਦੀ ਹੈ ਵੀ ਉਹ ਜਾ ਰਹੀ ਹੈ, ਇੱਕ ਔਰਤ ਜਾ ਰਹੀ ਹੈ, ਦੇਖੋ ਰੰਗ ਉਹਦਾ ਰੰਗ ਭਾਵੇਂ ਕਾਲਾ ਪਰ ਉਹਨੂੰ ਦੇਖਦੇ ਹੈ।
ਮੂਰਤ ਹੋਣੀ। ਹਾਂ ਹਾਂ ਹਾਂ
ਜਦੋਂ ਸਾਡੇ ਘੋੜਾ ਜਦ ਦੇਖਦੇ ਨੇ ਲੋਕ, ਕਹਿੰਦੇ ਯਾਰ ਕਹਿੰਦੇ ਦਲਬੀਰ ਸਿੰਘ ਕਿਉਂ ਲੁਕੋ ਰੱਖਿਆ?
ਫਿਰ ਤੁਹਾਡੇ ਬਾਪੂ ਇਹ ਗੱਲ ਇੱਥੇ ਵੀ ਢੁੱਕਦੀ ਆ।
ਮੈਂ ਤੇ ਬੱਚੇ ਦੀ ਐਡ ਕਰਨਗੇ,
ਹੁਣ ਤੁਹਾਡੇ ਕਹਿਣ ਦਾ ਮਤਲਬ ਵੀ ਜਿਹਦੀਆਂ ਬੱਚੀਆਂ ਚੰਬੀਆਂ ਵੀ ਆਈਆਂ ਨੇ, ਉਹ ਵੀ ਇੰਨੀਆਂ ਸੁਨੱਖੀਆਂ ਆਈਆਂ ਨੇ।
ਲੱਖਾਂ 'ਚ ਵੀ ਜੀ ਵਿਕਣਗੇ, 5-5 ਲੱਖ ਦੇ ਬੱਚੇ 2 ਸਾਲ ਦੇ ਨਾ ਵਿਕੇ ਨਾ, ਮੈਂ ਆਪਣਾ ਪਿੰਡ ਛੱਡ ਦੂੰਗਾ।
ਹਾਂ, ਠੀਕ ਹੈ ਬਾਪੂ।
ਮੇਰੇ ਘਰ ਬੱਚੀ ਖੜੀ ਹੈ, ਮੈਨੂੰ ਮਤਲਬ ਮੈਂ ਇਹਦੀ ਮਾਂ ਮਰ ਗਈ 2.5 ਮਹੀਨੇ ਦੀ, ਉਹ ਬੱਚੇ ਬੰਦੇ ਪਾਲ ਨਹੀਂ ਸੀ ਰਹੇ, ਮੈਂ ਲਿਆਂਦੀ, ਮੈਂ ਸਿਰਫ 55,000 ਦੀ ਲਿਆਂਦੀ।
ਹਾਂ, ਹਾਂਜੀ
ਬੰਦੇ ਕਹਿੰਦੇ 2,55,000 ਦਾ ਲੈਣਾ, ਮੈਂ ਕਿਹਾ ਨਾ, ਇਹ ਮੇਰੇ ਘੋੜੇ ਦਾ ਖਾਨਦਾਨ ਹੈ।
ਜੀ,
ਜੇ ਕਿਸੇ ਘੋੜੀ 'ਚ ਕੋਈ ਮੈਨਸਪੈਂਟ ਦਾ ਕੀ ਕਹਿਣਾ ਹੈ, 24 ਦੇ 24 ਐਤਕੀ 5 ਪਹਿਲਾਂ 29 ਘੋੜਿਆਂ ਦੇ ਬੱਚਿਆਂ ਦੇ ਇੱਕ ਦੇ ਵੀ ਮੈਨਸ ਭੌਰੀ ਨਹੀਂ ਆਈ, ਇੱਕ ਵੀ ਮੈਨਸ, ਔਰ ਸਾਰੀਆਂ ਬੱਚੀਆਂ,
ਹਾਂਜੀ। ਅੱਛਾ, ਸਭ ਬਾਲ ਭੌਰੀਆਂ ਦੇ ਸਾਫ। ਠੀਕ, ਸਾਰੀਆਂ ਵਛੇਰੀਆਂ।
ਤਿੰਨ ਬਛੇਰੇ, ਬਾਕੀ ਸਾਰੀਆਂ ਬਛੇਰੀਆਂ ਟੋਟਲ
ਹਾਂਜੀ, ਤਿੰਨ ਵਛੇਰਿਆਂ ਚੋਂ ਫਿਲਹਾਲ ਦੋ ਤਾਂ ਆਪਣੇ ਘਰੇ ਜੁੜਵਾ ਗਏ।
ਘਰੇ ਖੜੇ ਨੇ ਤੇ ਇੱਕ ਖੜਾ ਟੈਂਠਲ ਪਿੰਡ।
ਹਾਂ, ਅੱਛਾ, ਬਾਕੀ ਸਾਰੀਆਂ ਵਛੇਰੀਆਂ।
ਸਾਰੀਆਂ ਬਛੇਰੇ ਟੈਂਠਲ ਪਿੰਡ ਵਾਲਾ ਜਿਹੜਾ ਬਛੇਰਾ, ਕਿਆ ਗੱਲਾਂ ਕਰਦੇ ਹੋ, ਦੁਨੀਆ ਕਹਿੰਦੀ ਆ ਵੀ ਪਰਾਂ ਹਟ ਜਾਓ ਜੀ, ਵੀਰ ਬਣ ਕੇ ਬਛੇਰਾ ਦਵਾ ਦੇ, ਆਹ ਬਛੇਰਾ ਦਵਾ ਦੇ।
ਠੀਕ ਹੈ, ਠੀਕ ਹੈ। ਹਾਂ
ਐਡਾ ਜ਼ਿਆਦਾ ਸੋਹਣਾ ਹੈ, ਬੰਦੇ ਨੂੰ ਕੀਲ ਲੈਂਦਾ।
ਬਾਪੂ, ਖਾਨਦਾਨ ਦੀ ਗੱਲ ਕਰੀਏ ਜੇ ਆਪਾਂ ਫਤਿਹ ਦੀ।
ਇਹ ਖਾਨਦਾਨ ਇਸ ਤਰ੍ਹਾਂ ਹੈ, ਇਹ ਬਹੁਤ ਉੱਚੇ ਖਾਨਦਾਨ ਦਾ ਘੋੜਾ ਹੈ। ਮੈਂ ਸਾਰੀ ਉਮਰ ਘੋੜੇ ਰੱਖਦਾ ਰਿਹਾ, ਮੇਰੇ ਮਨ 'ਚ ਹੁੰਦੀ ਸੀ ਵੀ ਮੇਰੇ ਕੋਲ ਜਿਹੜਾ ਸੁਲਤਾਨ ਘੋੜਾ ਰਿਹਾ ਨਾ ਜੀ, ਅੱਜ ਤੱਕ ਉਹ ਇੰਡੀਆ ਦੇ 'ਚ ਵੀ ਫਸਟ ਹੈ।
ਜੀ ਜੀ, ਹਾਂਜੀ।
ਉਹ ਪਹਿਲਾਂ ਹੁੰਦਾ ਸੀ ਘੋੜਾ ਜੀ, ਉਹ ਕਹਿੰਦੇ ਸੈਕਿੰਡ ਨਹੀਂ ਸੀ ਜ਼ਿੰਦਗੀ 'ਚ ਆਇਆ।
ਇਹ ਤਾਂ ਫਤਿਹ ਤੋਂ ਪਹਿਲਾਂ ਸੀ ਜੋ। ਹਾਂਜੀ, ਠੀਕ ਹੈ ਬਾਪੂ।
ਲੋਕ ਮੇਲਿਆਂ ਦੇ ਵਿੱਚ ਰਿੰਗ 'ਚ ਵੜਨ ਨੂੰ ਹਟ ਗਏ ਸੀ, ਵਿੱਚ ਤੇਰੇ ਸਰਦਾਰ ਦਲਬੀਰ ਸਿੰਘ ਵਾਲਾ ਘੋੜਾ ਆ ਗਿਆ ਵੀ ਫਸਟ ਤਾਂ ਉਹ ਨਹੀਂ ਆਉਣਾ, ਵੀ ਕੀ ਫਾਇਦਾ, ਬਦਨਾਮੀ ਹੋਊਗੀ।
ਠੀਕ ਹੈ ਬਾਪੂ।
ਵੱਡੇ ਵੱਡੇ ਲੋਕ ਮਤਲਬ ਮੰਨਦੇ ਸੀ ਉਹ ਘੋੜੇ ਨੂੰ, ਸੁਲਤਾਨ ਨੂੰ। ਫਤਿਹਗੜ੍ਹ ਸਾਹਿਬ ਇੱਕ ਵਾਰੀ ਨਾ ਮੈਂ ਰਿੰਗ 'ਚ ਜਾਣ ਲੱਗੇ ਲੇਟ ਹੋ ਗਿਆ, ਜਦੋਂ 12 ਵੱਜ ਗਏ ਰਿੰਗ ਚੱਲ ਰਿਹਾ ਸੀ, ਤੇ ਮੈਂ ਨੌਕਰਾਂ ਨੂੰ ਕਿਹਾ ਉਹ ਫਟਾਫਟ ਤੁਸੀਂ ਘੋੜਾ ਤਾਰੋ ਟੈਂਪੂ 'ਚੋਂ, ਮੈਂ ਐਂਟਰੀ ਕਰਾ ਕੇ ਲਿਆਉਣਾ।
ਹਾਂਜੀ, ਠੀਕ ਹੈ। ਹਾਂ, ਹਾਂਜੀ ਹਾਂਜੀ ਹਾਂਜੀ,
ਮੈਂ ਐਂਟਰੀ ਕਰਾ ਕੇ ਲਿਆਇਆ ਘੋੜੇ ਦੀ, ਤੇ ਟੋਕਨ ਮੇਰੇ ਹੱਥ 'ਚ, ਘੋੜਾ ਨਚਾਰ ਵਾਂਗੂ ਨੱਚਦਾ ਆਵੇ, ਤੇ ਦੂਰੋਂ ਹੀ ਪਤਾ ਲੱਗ ਗਿਆ, ਜੱਜਾਂ ਨੇ ਦੇਖ ਲਿਆ ਵੀ ਘੋੜਾ ਕਿਆ ਚੀਜ਼ ਹੈ।
ਠੀਕ ਹੈ। ਦੂਰ ਹੀ ਪਤਾ ਲੱਗ ਗਿਆ ਜੱਜਾਂ ਨੂੰ। ਹਾਂ,
ਉਦੋਂ ਬਾਅਦ ਮਤਲਬ ਮੇਰਾ ਉਹਨਾਂ ਟੋਕਨ ਨੰਬਰ ਨੋਟ ਕਰਿਆ, ਮੈਨੂੰ ਕਹਿੰਦੇ ਇੱਕ ਸਾਈਡ 'ਤੇ ਹੋ ਜਾ।
ਹਾਂਜੀ,
ਮੈਂ ਸਾਈਡ 'ਤੇ ਹੋ ਗਿਆ, ਮੇਰਾ ਮਨ ਨਿਰਾਸ਼ ਹੋ ਗਿਆ ਵੀ ਮੇਰੇ ਘੋੜੇ ਤਾਂ ਦੇਖੀ ਨਹੀਂ ਇਹਨਾਂ ਨੇ, ਲੇਟ ਹੋ ਗਏ।
ਵੀ ਲੇਟ ਹੋ ਗਏ ਆਪਾਂ, ਮਨ 'ਚ ਸੀ।
ਮੈਂ ਅੱਧਾ ਘੰਟਾ ਲੰਘ ਗਿਆ, ਉਹ ਦੂਜੇ ਘੋੜਿਆਂ ਕਨੀ ਦੇਖੀ ਜਾਣਾ।
ਹਾਂਜੀ,
ਮੈਂ ਘੋੜਾ ਘੁਮਾ ਕੇ ਜੱਜਾਂ ਨੇ ਫੇਰ ਅੱਗੇ ਕਰਤਾ।
ਠੀਕ ਹੈ।
ਉਹ ਫੇਰ ਮੈਨੂੰ ਕਹਿੰਦੇ ਕਾਕਾ ਤੈਨੂੰ ਕਿਹਾ ਘੋੜਾ ਸਾਈਡ 'ਤੇ ਕਰ ਦੇ। ਉਸ ਟਾਈਮ ਮੈਂ ਜਵਾਨੀ ਟਾਈਮ ਸੀ, ਮੈਨੂੰ ਕਾਕਾ ਕਿਹਾ ਉਹਨਾਂ ਨੇ ਜੱਜਾਂ ਨੇ।
ਹਾਂ ਹਾਂ, ਚੜ੍ਹਦੀ ਜਵਾਨੀ ਸੀ, ਪੂਰਾ ਜ਼ੋਰ ਤੀ।
ਤੇ ਉਦੋਂ ਬਾਅਦ ਫਿਰ ਮੈਂ ਨਿਰਾਸ਼ ਜਾ ਕੇ ਪਰਾਂ ਖੜ੍ਹ ਗਿਆ। ਜੋ ਤੀਜੀ ਵਾਰੀ ਮਤਲਬ ਘੋੜਾ ਫੇਰ ਮੈਂ ਅੱਧੇ ਘੰਟੇ ਬਾਅਦ ਘੁਮਾ ਕੇ ਅੱਗੇ ਕਰਿਆ, ਇੱਕ ਜੱਜ ਮੈਨੂੰ ਕਹਿੰਦਾ ਕਾਕਾ ਤੂੰ ਵਾਰ-ਵਾਰ ਘੋੜੇ ਨੂੰ ਕਿਉਂ ਅੱਗੇ ਕਰੀ ਜਾਂਦਾ, ਤੇਰਾ ਘੋੜਾ ਤਾਂ ਫਸਟ ਹੈਗੀ ਹੈਗਾ, ਇਹਦਾ ਕੀ ਰੌਲਾ ਯਾਰ।
ਜੀ। ਹਾਂ, ਤੁਹਾਨੂੰ ਕਹਿ ਤਾ ਉਹਨਾਂ ਨੇ ਸਾਈਡ 'ਤੇ।
ਇੱਕ ਸਾਈਡ 'ਤੇ ਕਹਿੰਦਾ ਵੀ ਤੂੰ ਕਿਉਂ ਅੱਗੇ ਕਰੀ ਜਾਂਦਾ, ਕਿ ਸੱਟ ਮਾਰੂਗਾ।
ਹਾਂ,
ਜਦੋਂ ਉਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਜਦ ਘੋੜੇ ਦੇ ਲਾਲ ਫੁੱਲ ਬੰਨਿਆ, ਫਿਰ ਮਾਤਾ ਗੁਜਰੀ ਦਾ ਗੁਰਦੁਆਰਾ ਸੀ, ਫਿਰ ਜਿੰਨਾ ਮੈਨੂੰ ਇਨਾਮ ਮਿਲਿਆ ਚੈੱਕ ਪੇਮੈਂਟ ਕਢਾ ਕੇ ਮੈਂ ਸਾਰੀ ਫਿਰ ਉੱਥੇ ਮੱਥਾ ਟੇਕਿਆ।
ਹੂੰ ਹੂੰ, ਬੱਲੇ ਬੱਲੇ ਹੋ ਗਈ। ਹਾਂਜੀ,
ਮੈਂ ਕਿਹਾ ਨਹੀਂ
ਪੈਸੇ ਵੀ ਜਿਹੜਾ ਫੀਸ ਵੀ ਘੱਟ ਕਰਨਾ, ਵੀ ਪੈਸੇ ਨਾਲ ਪਿਆਰ ਨਹੀਂ, ਜਾਨਵਰਾਂ ਨਾਲ ਪਿਆਰ ਆ।
ਹਾਂ ਬਸ, ਮੈਂ ਕਿਹਾ ਨਹੀਂ ਉਹ ਰੀਸਾਂ ਤੇਰੀਆਂ।
ਹੈਂ,
ਫਿਰ ਉੱਥੇ ਬਾਬਾ ਫਤਿਹ ਸਿੰਘ ਨੇ, ਬਾਬਾ ਜੋਰਾਵਰ ਸਿੰਘ ਨੇ ਸਾਡੀ ਫਿਰ ਲਾਜ ਰੱਖ ਲਈ।
ਹਾਂਜੀ ਹਾਂਜੀ
ਜਦੋਂ ਘੋੜੇ ਨੂੰ ਦੇਖਦੇ ਸੀ ਨਾ, ਜੈਪੁਰ ਦਾ ਇੱਕ ਜੱਜ ਸੀ, ਉਹ ਕਹਿੰਦਾ ਯਾਰ ਤੂੰ ਘੋੜੇ ਨੂੰ ਪਾਉਣਾ ਕੀ ਹੈ ਵੀ ਇੰਨੀ ਚਮਕ ਇੰਨੀ ਸ਼ਾਈਨਿੰਗ ਵੀ ਜੋ ਮੂੰਹ ਦਿਖਦਾ।
ਜੀ।
ਮੈਂ ਸਾਰੀ ਜ਼ਿੰਦਗੀ ਲੰਘ ਗਈ, ਉਹ ਕਹਿੰਦਾ ਮੇਰੇ ਕੋਲ 70 ਘੋੜੇ ਨੇ ਪਰ ਮੈਨੂੰ ਇਹ ਚੀਜ਼ ਨਹੀਂ ਦਿਖੀ।
ਬਾਪੂ ਉਦੋਂ ਤਾਂ ਬਸ ਸ਼ੋਅ ਵੀ ਸਰਕਾਰੀ ਤੇ ਸਾਰੇ।
ਬਸ ਕਿਤੇ ਹਾਰਦੇ ਨਹੀਂ ਸੀ ਹੈਗਾ, ਫਸਟ ਆਉਂਦਾ ਸੀ, ਕਰਨਾਲ ਜਾਣਾ ਫਸਟ, ਰਾਈ ਗਿਆ ਉੱਥੇ ਫਸਟ, ਕਿਤੇ ਸੈਕੰਡ ਆਈ ਨਹੀਂ, ਬਸ ਲਾਲ ਫੁੱਲ ਟੰਗੇ, ਸਾਰੇ ਲੋਕ ਕਹਿੰਦੇ ਸੀ ਹੁਣ ਨਾਰੰਗ।
ਹਾਂ, ਜਿੰਨੇ ਵੀ ਸ਼ੋਆਂ 'ਚ ਗਿਆ ਵੀ ਲਾਲ ਫੁੱਲ ਟੰਗਾ ਕੇ ਮੁੜਿਆ। ਬਾਪੂ ਉਹ ਚਰਚੇ ਵੀ ਫਿਰ ਦਲਵੀਰ ਚ, ਤਹਿਰੇ ਵਾਲੇ ਦਲਵੀਰ ਚ ਤਾਂ ਉਹ ਬਹੁਤ ਹੋਏ ਨੇ ਫਿਰ।
ਪਰ ਜ਼ਿੰਦਗੀ 'ਚ ਮੈਨੂੰ ਫੀਸ ਦਾ ਸ਼ੌਂਕ ਨਹੀਂ ਸੀ, ਮੈਨੂੰ ਸੀ ਮੇਰੇ ਨਾਲ ਲੋਕ ਜੁੜੇ ਰਹਿਣ।
ਨਾਚ ਬਹੁਤ ਸੋਹਣਾ ਕਰਦਾ ਸੀ ਫਿਰ ਘੋੜਾ ਤਾਂ।
ਪਰ ਬਹੁਤ ਜ਼ਿਆਦਾ ਉਹਦੇ 'ਚ ਇੱਕ ਹੋਰ ਸੀ, ਚਾਹੇ ਮੈਂ ਇੰਨੇ ਘੋੜੇ ਰੱਖੇ ਨੇ, ਮੈਂ ਜ਼ਿੰਦਗੀ 'ਚ ਬੱਚਿਆਂ ਤੋਂ ਪਹਿਲੀ ਵਾਰ ਇਸ ਘੋੜੇ ਤੋਂ ਸੰਤੁਸ਼ਟ ਹੋਇਆ।
ਜੀ। ਅੱਛਾ।
ਹਾਂ, ਜਿਹੜੇ ਬੱਚੇ ਸੋਹਣੇ ਆਏ ਨੇ ਨਾ, ਮਤਲਬ ਇਹਦਾ ਲੋਕ ਬਿਲਕੁਲ ਬੰਦਾ ਆਇਆ 21 ਲੱਖ ਲੈਣਾ, ਫਿਰ ਬੰਦੇ ਹੋਰ ਆਏ 31 ਲੱਖ ਲੈਣਾ, ਗੁਜਰਾਤ ਤੋਂ ਫੋਨ ਆਇਆ ਵੀ ਬਿਨਾਂ ਦੇਖੇ ਲੱਦ ਕੇ ਭੇਜਦੇ, ਪਹਿਲਾਂ 51 ਲੱਖ ਖਾਤੇ 'ਚ ਪਾ ਦਿੰਦੇ ਆ।
ਹਾਂਜੀ। ਕਿਹੜੀ ਸੁਲਤਾਨ ਦਾ? ਸੁਲਤਾਨ ਦਾ?
ਹਾਂ, ਇਸ ਘੋੜੇ ਦਾ, ਫਤਿਹ ਦਾ ਆ, ਫਤਿਹ ਅੱਜ ਤੋਂ 5 ਦਿਨ ਪਹਿਲਾਂ ਗੁਜਰਾਤ ਤੋਂ ਫੋਨ ਆਇਆ ਵੀ ਲੱਦ ਕੇ ਭੇਜਦੇ, ਪਹਿਲਾਂ 51 ਲੱਖ ਤੇਰੇ ਖਾਤੇ ਪਾ ਦਿੰਦੇ ਆ।
ਅੱਛਾ, ਆਪਣੇ ਫਤਿਹ ਦੀ ਗੱਲ ਕਰਦੇ ਹੋ। ਹਾਂ ਜੀ।
ਮੈਂ ਕਿਹਾ ਇਹ 1 ਕਰੋੜ 2 ਕਰੋੜ ਚ ਵੀ ਨਹੀਂ ਮਿਲਦਾ ਹੈਗਾ, ਵੀ 51 ਲੱਖ ਤਾਂ ਦੂਰ ਦੀ ਗੱਲ ਹੈ।
ਵੀ ਇਹ ਤਾਂ ਇੱਥੇ ਹੀ ਰਹੂ ਸਾਰੀ ਉਮਰ।
ਹਾਂ, ਇਹ ਇੱਥੇ ਹੀ ਰਹੂਗਾ, ਇਹਨੇ ਤਾਂ ਵੱਡੇ ਵੱਡੇ ਬੱਚੇ ਪੈਦਾ ਕਰੂ, ਦੁਨੀਆ ਨੂੰ ਮੰਨੂਗੀ ਵੀ ਹਾਂ ਕੋਈ ਚੀਜ਼ ਹੈਗੀ ਹੈ।
ਮੈਂ ਉਹੀ ਬਾਪੂ, ਤੁਸੀਂ ਨਾ ਘੋੜਾ ਤੁਹਾਡਾ ਲੁਕੋਇਆ ਹੋਇਆ ਤੇ ਇੰਨੇ ਲੋਕਾਂ ਨੇ ਪਿਆਰ ਦਿੱਤਾ, ਮਹਾ ਯਾਰ ਜੀ ਚ ਗੱਲਬਾਤ ਹੁੰਦੀ ਆ ਫਿਰ ਲੋਕ ਉਹਨੂੰ ਹੀ ਪਸੰਦ ਕਰਦੇ ਆ।
ਹਾਂਜੀ ਹਾਂਜੀ।
ਘੋੜੇ ਤਾਂ ਦੁਨੀਆ ਤੇ ਬਹੁਤ ਆ, ਫੀਸਾਂ ਬਹੁਤ ਹੋ ਗਈਆਂ, ਪਰ ਜਿਹੜਾ ਫੀਸ ਬਾਪੂ ਘੱਟ ਕਾਰਨ ਆ, ਫੀਸ ਘੱਟ ਰੱਖਣ ਦਾ, ਇਹਦਾ ਕੀ ਤੁਹਾਡਾ ਕੀ ਦਿਲ ਨੂੰ ਕਹਿ ਸਕਦੇ ਤੁਸੀਂ?
ਮੈਨੂੰ ਐ ਵੀ ਮੇਰੇ ਨਾਲ ਜ਼ਿਮੀਂਦਾਰ ਭਰਾ ਨੇ ਜਿਹੜੇ ਫੀਸਾਂ ਭਰੀਆਂ ਨਹੀਂ ਜਾਂਦੀਆਂ, ਮੈਂ ਖੁਦ ਨਹੀਂ, ਲੋਕਾਂ ਨੇ ਕਹਿੰਦੇ ਦਾਣਾ ਮੁੱਕ ਜਾਂਦਾ ਯਾਰ, ਫੀਸ ਕਿੱਥੋਂ ਦੇਈ ਜਾਂਦੀ ਹੈ। ਮੈਨੂੰ ਲੋਕ ਕਹਿ ਕੇ ਜਾਂਦੇ ਜੇ ਘੋੜੀ ਸੂਗੀ ਸਾਲ ਬਾਅਦ ਅਸੀਂ ਫੀਸ ਦੇਵਾਂਗੇ 11,000 ਵੀ। ਫਿਰ ਮੈਨੂੰ ਹਾਸੀ ਆਉਂਦੀ ਹੈ ਵੀ ਜਿਹੜੇ 51,000 ਦੇ ਲੱਖ ਰੁਪਏ ਦਿੰਦੇ ਹੋ, ਉਦੋਂ ਕਿਵੇਂ ਦੇ ਦਿੰਦੇ ਹੋ, ਵੀ ਤੁਸੀਂ ਮੈਨੂੰ 11,000 ਵੀ ਦੇਣ ਨੂੰ ਉਹ ਕਰਦੇ ਹੋ ਵੀ ਜਦੋਂ ਇੰਨਾ।
ਉਦੋਂ ਕਿਵੇਂ ਦੇ ਦੇ? ਸਹੀ। ਫਿਰ ਤੁਹਾਡਾ ਸੁਭਾਅ ਨਰਮ ਆ ਨਾ, ਜਿੰਨਾ ਕਹਿੰਦੇ ਬੰਦਾ ਨਰਮ ਹੁੰਦਾ ਫਿਰ ਦੱਬ ਲਓ।
ਹਾਂ, ਉਹ ਲੱਕੀ ਦੇਖੋ, ਉਹਦੇ ਕੋਲ ਐਡੀ ਘਰੀ ਸੋਹਣੀ ਬਛੇਰੀ ਆਈ, ਉਹ ਵਿਚਾਰੇ ਨੇ ਮੇਰੇ ਤੋਂ ਸਾਲ ਬਾਅਦ ਵਿੱਚ 11,000 ਦੇ ਕੇ ਗਿਆ, ਤੇ ਉਹ ਵਿਚਾਰੇ ਦੇ ਘਰੇ ਮਹੀਨੇ ਬਾਅਦ ਬਛੇਰੀ ਮਰ ਗਈ, ਦੁੱਖ ਹੋਇਆ ਯਾਰ, ਐਡੀ ਜ਼ਬਰਦਸਤ ਬੱਚੀ, ਕਿਆ ਗੱਲਾਂ ਕਰਦੇ ਹੋ।
ਸਹੀ ਗੱਲ। ਮਛੇਰੀ ਗੁਜ਼ਰ ਗਈ। ਬੱਚੀ ਬਹੁਤ ਸੋਹਣੀ ਆਈ ਸੀ।
ਹਾਂ, ਬੱਚੀ ਬਹੁਤ ਸੋਹਣੀ ਸੀ, ਨੀਲੀ ਚੰਬੀ ਬਛੇਰੀ ਘੋੜੀ ਦੇ ਮਗਰ।
ਚੰਬੀਆਂ ਤੋਂ ਵੀ ਬਹੁਤ ਰਿਕਾਰਡ ਪੈਦਾ ਕਰ ਗਿਆ ਇਹ।
ਹਾਂਜੀ ਹਾਂਜੀ।
ਇਹਦਾ ਪਿਓ ਕਿਹੜਾ ਸੀ ਬਾਪੂ ਆਪਣੇ ਫਤਿਹ ਦਾ?
ਇਹਦਾ ਪਿਓ, ਇਹਦਾ ਪੜਦਾਦਾ ਸੀ ਗੁਲਜ਼ਾਰ, ਸੂਰੇ ਵਾਲੇ ਪਿੰਡ ਦਾ ਗੁਲਜ਼ਾਰ ਵੱਡਾ ਘੋੜਾ ਹੁੰਦਾ ਸੀ, ਤੇ ਪੜਦਾਦਾ ਉਹ ਸੀ ਸੂਰੇ ਵਾਲੀ ਬਲੱਡ ਲਾਈਨ ਦਾ।
ਜੀ। ਸੂਰੇ ਵਾਲੀ ਬਲੱਡ ਲਾਈਨ ਦਾ ਸੀ। ਹਾਂਜੀ।
ਇਹਦਾ ਦਾਦਾ ਸੀ ਪਾਰਸ, ਉਹ ਵੀ ਇਸ ਟਾਈਮ ਉੱਥੇ ਹੀ ਹੈ, ਮਤਲਬ ਸੂਰੇ ਵਾਲੇ।
ਹੈਗਾ ਹੁਣ। ਹਾਂ
ਇਹਦਾ ਬਾਪ ਸੀ ਬਾਦਲ ਘੋੜਾ, ਜਿਹੜਾ ਟਿੱਬੀ ਵਾਲ ਜਨਮ ਸੀ, ਜਿਹੜਾ ਬਾਅਦ ਚ ਉੱਥੋਂ ਮਤਲਬ ਵਿਕ ਕੇ ਹੁਣੀ ਵਿਕ ਕੇ ਇੱਥੇ ਆਇਆ ਸੀ ਨਾਗਰੇ ਜੱਸੀ ਕੋਲੇ।
ਹਾਂ, ਟੀਬੀ। ਹਾਂਜੀ। ਜੱਸੀ ਨਾਗਰੇ ਉਹਨਾਂ ਕੋਲ। ਹਾਂ, ਨਾਗਰੇ ਉਹਨਾਂ ਦਾ ਬਾਪੂ ਜਿਵੇਂ ਕਹਿੰਦੇ ਲਿਖ ਕੇ ਪਾਉਂਦੇ ਬਿੱਗ ਬਲਾਸਟ ਸੇਲ ਵੀ ਖਾਸੇ ਖੁੱਲੇ ਪੈਸਿਆਂ ਦਾ ਹੋਇਆ।
ਜਿਹੜਾ ਇੱਕ ਰਾਜ ਗੁਲਜ਼ਾਰ ਹੈ, ਉਹ ਇਹਦਾ ਛੋਟਾ ਭਾਈ ਹੈ।
ਰਾਜ ਗੁਲਜ਼ਾਰ ਵੀ ਉਹ ਵੀ ਬਾਪੂ ਉਹਨਾਂ ਕੋਲ ਹੀ ਹੈ, ਜੱਸੀ ਵੀਰੇ ਉਹਨਾਂ ਕੋਲੇ।
ਰਾਜ ਗੁਲਜ਼ਾਰ ਦਾ ਛੋਟਾ ਭਾਈ ਹੈ, ਉਹ ਵੱਡਾ ਹੈ। ਹਾਂ,
ਜਿਹੜੇ ਦਾ ਪਿਓ ਸੀ ਉਹ ਵੀ ਬਹੁਤ ਚੰਗੀ ਕੀਮਤ ਤੇ ਸੇਲ ਕੀਤਾ ਪਿੱਛੇ ਉਹਨਾਂ ਨੇ।
ਰਾਜ ਗੁਲਜ਼ਾਰ ਦਾ ਵੱਡਾ ਭਾਈ ਹੈ, ਉਹ ਵੀ ਬਾਦਲ ਦਾ ਬੱਚਾ ਸੀ।
ਹੂੰ।
ਤੇ ਅੱਗੋਂ ਮਤਲਬ ਤਿੰਨ ਪੀੜ੍ਹੀਆਂ, ਚੌਥੀ ਪੀੜ੍ਹੀ ਇਹ ਨੁਕਰਾ ਹੋ ਗਿਆ।
ਜੀ।
ਜਿਹੜੀ ਇਹਦੀ ਮਾਂ ਹੈ ਨਾ, ਉਹ ਮਤਲਬ ਜਿਹੜਾ ਸ਼ਕਤੀ ਘੋੜਾ ਰਾਜੇ ਭੀਟੀ ਵਾਲੇ ਕੋਲ, ਹਾਂ, ਇਹਦੀ ਮਾਂ ਉਹਦੀ ਭੈਣ ਹੈ ਬਾਪ ਪੱਖੋਂ।
ਰਾਜੇ ਪੀਟਿਆ ਚੈਂਪੀਅਨ ਆਫ ਚੈਂਪੀਅਨ ਘੋੜਾ। ਠੀਕ। ਮਾਂ ਬਾਪੂ ਨੌਕਰੀ ਦੀ ਚੰਬੀ ਸੀ।
ਮਾਂ ਦੀ ਲੀਲੀ ਚੰਬੀ ਹੈ, 64 ਇੰਚ ਕੱਦ ਹੈ।
ਹਾਂਜੀ
ਇੱਕ ਸਰਦਾਰ ਗੁਰਮੇਲ ਸਿੰਘ ਵਿਰਕ ਜਿਹੜਾ ਮਿਆਲਾ ਫਾਰਮ ਹੈ ਜਿੱਥੇ ਸੂਰਜ ਘੋੜਾ ਹੁੰਦਾ ਸੀ, ਇੱਕ ਬਹੁਤ ਵੱਡੇ ਮਤਲਬ ਯੁੱਗ ਦਾ ਅੰਤ ਆਇਆ, ਬਹੁਤ ਜ਼ਿਆਦਾ ਘੋੜਾ ਸੋਹਣਾ ਸੀ ਉਹ।
ਹਾਂਜੀ ਹਾਂਜੀ ਹਾਂਜੀ। ਆ ਪਿੱਛੇ ਜੇ ਬਾਪੂ ਹੁਣੇ ਗੁਜ਼ਰਿਆ ਘੋੜਾ।
ਹਾਂ, ਪੂਰਾ ਹੋ ਗਿਆ। ਉਹਦਾ ਮਤਲਬ ਮੈਨੂੰ ਜ਼ਿੰਦਗੀ 'ਚ ਉਸ ਤੋਂ ਵਧੀਆ ਘੋੜਾ ਨਹੀਂ ਅਜੇ ਤੱਕ ਮਤਲਬ ਚੰਗਾ ਲੱਗਿਆ।
ਆਪਣੇ ਘਰੇ ਦੋ ਬੱਚੇ ਵੀ ਸੂਰਜ ਦੇ ਆ।
ਇੱਕੋ ਹੀ ਸੁਲਤਾਨ ਦਾ ਬੱਚਾ ਸੀ ਜਿਹੜਾ ਸਭ ਤੋਂ ਵੱਡਾ 68 ਇੰਚ ਕੱਦ ਸੀ ਸੂਰਜ ਘੋੜਾ, ਉਹ ਪੂਰਾ ਹੋ ਗਿਆ।
ਨੈਚੁਰਲ ਸੀ ਬਾਪੂ ਉਹਦੀ ਉਹ ਉਮਰ ਵੀ ਸਭ ਨੂੰ ਪਤਾ ਤੇ ਉਹਦੀ ਹਾਈਟ ਬਾਰੇ ਵੀ ਨਹੀਂ।
ਹਾਂ,
ਅੱਜ ਕੱਲ੍ਹ ਟੀਕੇ ਟੱਲੇ ਲਾ ਕੇ ਬਹੁਤ ਘੋੜੇ ਉੱਚੇ ਹੋ ਗਏ, ਪਰ ਉਹ ਨੈਚੁਰਲ ਸੀ।
ਠੀਕ ਹੈ, ਹਾਂ, ਉਹਦੇ ਉਹਨਾਂ ਦੇ ਘਰੇ ਇਹਦੀ ਮਾਂ ਖੜੀ ਹੈ ਇਸ ਟਾਈਮ।
ਠੀਕ ਹੈ।
ਹਾਂ, 64 ਇੰਚ ਕੱਦ ਹੈ, ਤੇ ਐਤਕੀ ਵੀ ਉਹਦੀ ਬੱਚੀ ਸਿਆਲ 'ਚ ਮਤਲਬ ਸੂਪੀ ਘੋੜੀ ਤੇ ਉਹ ਬੱਚੀ ਮਰ ਗਈ, ਰਾਤ ਨੂੰ ਗੌਰ ਨਹੀਂ ਹੋਈ, ਮਤਲਬ ਦੁੱਖ ਹੋਇਆ ਮਤਲਬ, ਪਰ ਉਹ ਸਰਦਾਰ ਜੀ ਵੇਚਦੇ ਨਹੀਂ ਹੈਗੇ, ਉਹਨੇ ਸ਼ੌਂਕ ਨਾਲ ਰੱਖੀ ਹੋਈ ਹੈ।
ਜੀ ਜੀ, ਠੀਕ ਹੈ, ਠੀਕ ਹੈ। ਤੇ ਦੋਸਤੋ, ਇਹ ਸੀਗਾ ਸਟਾਲੀਅਨ ਫ਼ਤਿਹ। ਬਾਪੂ ਜੀ ਤੋਂ ਜਾਣਕਾਰੀ ਲਈ ਚੰਗਾ ਲੱਗਿਆ। ਤੇ ਘੋੜੇ ਦੀ ਫੀਸ ਤੁਹਾਨੂੰ ਪਤਾ ਸਿਰਫ 11,000 ਰੁਪਈਆ, ਉਹਦੇ ਵਿੱਚੋਂ ਵੀ ਬਾਪੂ ਜੀ ਕਹਿੰਦੇ ਵੀ ਅਸੀਂ ਘਰ ਆਏ ਮਹਿਮਾਨ ਦਾ ਦੁੱਗਣਾ ਸੇਵਾ ਕਰਾਂਗੇ, ਮਾਣ ਤਾਣ ਰੱਖਾਂਗੇ। ਬਾਕੀ ਘੋੜੀਆਂ ਰੱਖਣ ਦਾ ਪੂਰਾ ਪ੍ਰਬੰਧ ਆ ਆਪਣੇ।
ਹਾਂਜੀ, ਜਿਵੇਂ ਅਸੀਂ ਕੋਈ ਵੀ ਘੋੜੀ ਗੱਭਣ ਹੋਣ ਵਾਸਤੇ ਆਵੇ, ਅਸੀਂ ਉਹਨੂੰ ਕਹਿੰਦੇ ਹਾਂ ਵੀ ਤੂੰ ਨਾ ਉਰੇ ਛੱਡ ਜਾ ਹੁਣ, ਇੱਕ ਜੰਪ ਦਵਾਤਾ, ਫਿਰ ਉਸ ਤੋਂ ਬਾਅਦ 24 ਘੰਟੇ ਜਾਂ 36 ਜਾਂ 48 ਘੋੜੀ ਦੀ ਹੀਟ ਮੁਤਾਬਕ ਕਿੰਨੀ ਹੀਟ ਹੈ ਵੀ ਉਸ ਮੁਤਾਬਕ ਅਸੀਂ ਘੋੜਾ ਆਪ ਛੱਡ ਦਿੰਦੇ ਹਾਂ।
ਹਾਂਜੀ ਜੀ ਜੀ,
ਫਿਰ ਦੇਖਦੇ ਹਾਂ ਵੀ ਘੋੜੀ ਹੀਟ ਤੋੜ ਗਈ ਕਿ ਨਹੀਂ। ਫਿਰ ਜੇ 36, 24, 36 ਜਾਂ 48 ਘੰਟੇ ਬਾਅਦ ਘੋੜੀ ਦੇਖਦੇ ਕਿੰਨੀ ਹੀਟ ਜ਼ਿਆਦੀ ਹੈ।
ਇਹ ਤੁਹਾਡਾ ਐਕਸਪੀਰੀਅੰਸ ਆ ਇਹ?
ਹਾਂ, ਵੀ ਅਸੀਂ ਉਹ ਦੇਖ ਲੈਂਦੇ ਵੀ ਘੋੜੀ ਕੀ ਕਹਿੰਦੀ ਹੈ, ਵੀ ਘੋੜੀ ਦੀ ਹੀਟ ਜਦੋਂ ਘੋੜੀ ਦੀ ਹੀਟ ਮਤਲਬ ਲਾਸਟ ਘੋੜਾ ਛੱਡ ਕੇ ਜੇ ਹੀਟ ਟੁੱਟ ਗਈ ਤਾਂ ਉਹਨੂੰ ਕਹੀਦਾ ਵੀ ਤੁਹਾਡੀ ਘੋੜੀ ਦੀ ਹੀਟ ਟੁੱਟ ਗਈ, ਵੀ ਅਸੀਂ ਇਹਨੂੰ ਹੁਣ ਟੈਂਪੂ 'ਚ ਲੱਦ ਕੇ ਭੇਜ ਰਹੇ ਹਾਂ, ਵੀ ਟੈਂਪੂ ਵਾਲੇ ਨੂੰ ਦੇ ਦਿਓ 1200 ਜਾਂ 1800 ਰੁਪਈਆ ਜਾਂ 3600।
ਹਾਂਜੀ ਜੀ
ਕਿੰਨੀ ਕੁ ਦੂਰ ਆਉਂਦੇ ਨੇ ਬੰਦੇ, ਦੂਰ ਦੂਰ ਦੇ ਆਉਂਦੇ ਨੇ ਅਤੇ ਵੱਡੀਆਂ ਘੋੜੀਆਂ ਕਿੱਥੋਂ ਕਿੱਥੋਂ ਲੋਕ ਆਉਂਦੇ ਸਮੁੰਦਰ ਦੀਆਂ ਬੱਚੀਆਂ ਲੈ ਕੇ, ਵੀ ਇਹਦਾ ਫਰੰਟ ਇੰਨਾ ਜ਼ਿਆਦਾ ਵਧੀਆ ਵੀ ਸਮੁੰਦਰ ਦੇ ਬੱਚਿਆਂ ਦੇ ਥੋੜ੍ਹੇ ਕੰਨ ਖੁੱਲ੍ਹੇ ਨੇ ਕਿਤੇ ਨਾ ਕਿਤੇ।
ਜੀ ਜੀ। ਆ ਤੁਸੀਂ ਦੱਸਦੇ ਸੀ ਬਾਪੂ, ਆਪਾਂ ਬੈਠੇ ਗੱਲਾਂ ਕਰਦੇ ਸੀ ਵੀ ਇਹ ਤੋਂ ਤਾਂ ਵੀ ਜੋ ਵੀ ਇੱਕ ਵਾਰੀ ਘੋੜੀ ਮਿਲ ਗਈ, ਬਹੁਤੀਆਂ ਘੋੜੀਆਂ ਰਿਪੀਟ ਵੀ ਨਹੀਂ ਹੋਈਆਂ।
ਹੋਈ ਨਹੀਂ ਕੋਈ, ਹੋਈ ਨਹੀਂ ਕੋਈ ਖਾਲੀ ਘੋੜੀ ਕਹਿ ਦੇ ਕੋਈ ਬੰਦਾ ਮੇਰੀ ਘੋੜੀ ਖਾਲੀ ਰਹਿ ਗਈ ਬਸ ਨਾ।
ਹੋਈ ਨਹੀਂ ਕੋਈ? ਹਾਂ, ਵੀ ਇੱਕ ਜੰਪ ਦੇ ਵਿੱਚ ਹੀ ਘੋੜੀ ਰਹਿ ਜਾਂਦੀ ਹੈ
ਜਦ ਅਸੀਂ ਘੋੜੀ ਮਤਲਬ ਹੀਟ ਪੂਰੀ ਖਤਮ ਕਰਕੇ ਭੇਜਦੇ ਹਾਂ, ਅਸੀਂ ਆਪਣੇ ਫਾਰਮ 'ਚ ਰੱਖ ਲੈਂਦੇ ਹਾਂ ਘੋੜੀ ਅਗਲੇ ਦੀ, ਉਹਨੂੰ ਕਹਿੰਦੇ ਵੀ ਜਾ ਤੂੰ ਰੋਟੀ ਛਕ ਔਰ ਜਾ ਆਪਦੇ ਘਰੇ ਗੱਡੀ ਲੈ ਕੇ।
ਪੂਰੀ ਖਤਮ ਕਰਕੇ। ਠੀਕ ਹੈ। ਜਿੰਨਾ ਸਮਾਂ ਬਾਪੂ ਤੁਹਾਨੂੰ ਰੱਖਦੇ ਨੂੰ ਘੋੜੇ ਹੋ ਗਿਆ, ਘੋੜਿਆਂ ਨੂੰ ਪਹਿਲ ਦਿੰਦੇ ਹੋ ਜਾਂ ਜ਼ਿਆਦਾ ਘੋੜੀਆਂ ਨੂੰ? ਤੁਸੀਂ ਘੋੜੇ ਜ਼ਿਆਦਾ ਰੱਖਦੇ ਹੋ?
ਨਹੀਂ, ਘੋੜਿਆਂ ਨਾਲ ਤਾਂ ਘੋੜੀ ਨੇ ਅਸਲ ਚੀਜ਼ ਤਾਂ ਘੋੜਿਆਂ ਨਾਲ ਤਾਂ ਸਕੂਨ ਮਿਲਦਾ।
ਹਾਂ ਹਾਂ, ਠੀਕ ਹੈ।
ਘੋੜੀਆਂ ਵੀ ਬਹੁਤ ਚੀਜ਼ ਹੈ ਵਧੀਆ, ਪਰ ਜੇ ਘੋੜੇ ਦਾ ਘੋੜੀ ਨੇ, ਘੋੜਿਆਂ ਨੇ ਨਾਮ ਬਣਾਇਆ ਯਾਰ।
ਜਵਾਨੀ ਪਹਿਰੇ ਸਵਾਰੀ ਵੀ ਬਹੁਤ ਕਰੀ ਹੋਣੀ?
ਹਾਂ, ਪੂਰੀ ਹੁਣ ਵੀ ਕਰ ਲੈਂਦੇ ਹਾਂ, ਹੁਣ ਵੀ ਸਵਾਰੀ ਕਰ ਲੈਂਦੇ ਹਾਂ।
ਹੁਣ ਵੀ ਨਹੀਂ? ਠੀਕ ਹੈ।
ਹਾਂ
ਤੇ ਬਾਪੂ ਜੀ ਬਈ ਮੈਨੂੰ ਇੰਨੇ ਸਾਲ ਹੋ ਗਏ ਬਾਪੂ ਜੀ ਦੇ ਘੋੜੇ ਰੱਖਦਿਆਂ ਨੂੰ, ਬਾਪੂ ਜੀ ਦੇ ਫਾਰਮ ਦੇ ਵਿੱਚ ਇੱਕ ਜਾਂ ਦੋ ਘੋੜਾ ਵੀ ਗੁਰੂ ਘਰੇ ਜਾਣੀ ਕਿ ਚਾੜ੍ਹ ਨਹੀਂ ਹੁੰਦਾ, ਬਾਪੂ ਜੀ ਨੇ ਭੇਟਾ ਕਰਨੀ ਹੁੰਦੀ ਆ। ਤੇ ਹੁਣ ਵੀ ਹੈਗੀ ਆ ਕੋਈ ਆਪਣੇ ਕੋਲੇ?
ਹਾਂ, ਇਸ ਤਰ੍ਹਾਂ ਵੀਰ ਜੀ ਅਸੀਂ ਨਾ ਇੱਕ ਕਰੋਨਾ ਦੇ ਟਾਈਮ ਬਹੁਤ ਵੱਡਾ ਘੋੜਾ ਲਿਆਏ ਮਤਲਬ ਰਾਜੇ ਭੀਟੀ ਵਾਲੇ ਤੋਂ।
ਜੀ
ਉਹ ਘੋੜਾ ਨਾ ਬਾਅਦ 'ਚ ਉਹ ਗੁਜ਼ਰ ਗਿਆ, ਉਹਨੂੰ ਕੋਈ ਐਸੀ ਬਿਮਾਰੀ ਲੱਗੀ ਯੂਪੀ ਚੋਂ, ਕੋਈ ਬੂਟੀ ਐਸੀ ਖਾ ਗਿਆ ਮਤਲਬ ਖੱਬਲ ਚੋਂ, ਉਹ ਬਚਿਆ ਨਹੀਂ ਹੈਗਾ, ਬੜਾ ਇਲਾਜ ਹੋਇਆ ਪਰ ਅੱਜ ਤੱਕ ਉਹ ਘੋੜਾ ਐਸਾ ਮਿਲਣਾ ਨਹੀਂ।
ਜੀ,
ਹਾਥੀ ਦੇ ਪੈਰਾਂ ਜਿੰਨੇ ਚੌੜੇ ਸੁੰਮ ਸੀ ਉਹ ਘੋੜੇ ਦੇ, 68 ਇੰਚ ਕੱਦ, ਚੰਬਾ ਘੋੜਾ ਸੀ, ਜਿਗਰੇ ਨਾਲ ਤੁਰਦਾ ਸੀ, ਦੁਨੀਆ ਖੜ੍ਹ ਖੜ੍ਹ ਦੇਖਦੀ, ਬਾਬਿਆਂ ਦੇ ਮਨ 'ਚੋਂ ਨਹੀਂ ਅਜੇ ਤੱਕ ਭੁੱਲਿਆ, ਸਾਡੇ ਮਨ 'ਚੋਂ ਨਹੀਂ ਭੁੱਲਦਾ।
ਠੀਕ ਹੈ। ਚੰਬਾ ਘੋੜਾ ਸੀ ਉਹ? ਮੈਂ ਦੇਖਿਆ ਸੀ। ਹੂੰ
ਉਹ ਘੋੜਾ ਮੇਰੇ ਘਰੇ ਰਿਹਾ 11 ਮਹੀਨੇ।
ਜੀ,
11 ਮਹੀਨੇ ਤੋਂ ਬਾਅਦ ਮੈਂ ਉਹਨੂੰ ਤਿਆਰ ਕੀਤਾ, ਉੱਥੇ ਲਿੱਸਾ ਆਇਆ ਸੀ।
ਹਾਂਜੀ,
11 ਮਹੀਨੇ 'ਚ ਕਦੇ ਮੈਂ ਬੈਠਾ ਨਹੀਂ ਦੇਖਿਆ ਧਰਤੀ 'ਤੇ, ਮਰਦੇ ਦਮ ਤੱਕ ਇੱਥੇ ਆ ਕੇ ਅਸੀਂ ਬਾਅਦ 'ਚ ਲਿਆਂਦਾ, ਯੂਨੀਵਰਸਿਟੀ ਇਲਾਜ ਕਰਾਇਆ, ਸਾਡੇ ਘਰ ਹੀ ਆ ਕੇ ਪੂਰਾ ਹੋਇਆ।
ਠੀਕ ਹੈ ਜੀ।
ਪਰ ਅਸੀਂ ਅਖੀਰਲੇ ਦਿਨ ਜਦੋਂ ਮੌਤ ਹੋਈ ਉਸ ਦਿਨ ਬੈਠਾ, ਧਰਤੀ 'ਤੇ ਨਹੀਂ ਸੀ ਬੈਠਾ ਹੈਗਾ।
ਤੇ ਹੁਣ ਬਾਪੂ ਜੀ ਆਪਣੇ ਫ਼ਤਿਹ ਤੋਂ ਇਲਾਵਾ ਕਿੰਨੇ ਘੋੜੇ ਆ ਹੋਰ ਆਪਣੇ ਕੋਲੇ ਜਿਹੜੇ ਸਟਾਲੀਅਨ?
ਆਪਣੇ ਕੋਲ ਘੋੜੇ ਹੁਣ ਮਤਲਬ ਤਿੰਨ ਚਾਰ ਘੋੜੇ ਨੇ ਜੀ ਹੋਰ।
ਹਾਂਜੀ।
ਤੇ ਇੱਕ ਤਾਂ ਵੱਡਾ ਘੋੜਾ ਮਤਲਬ ਜਿਹੜਾ ਰਾਜੇ ਆਪਣਾ ਸੂਰਜ ਘੋੜਾ ਹੈ, ਸੂਰਜ ਦੇ ਉਹਨੇ ਸਭ ਤੋਂ ਵੱਡੀ ਵਿਰਕ ਫਾਰਮ 'ਚ ਘੋੜੀ ਹੈ ਜੀ, ਉਹਦਾ ਬੱਚਾ ਹੈ ਸਾਡੇ ਕੋਲੇ 2.5 ਸਾਲ ਦਾ।
ਹਾਂਜੀ ਜੀ। ਹਾਂਜੀ। ਠੀਕ ਹੈ,
ਉਹ ਮਹਾਂਪੁਰਖਾਂ ਦਾ ਬਾਬਾ ਅਵਤਾਰ ਸਿੰਘ ਜੀ ਦੀ ਸਵਾਰੀ ਵਾਸਤੇ ਬੱਚਾ ਤਿਆਰ ਕਰ ਰਿਹਾ ਸੀ।
ਉੱਥੇ ਭੇਟਾ ਕਰਨਾ। ਠੀਕ ਹੈ ਜੀ।
ਉਹਦੇ ਮੱਥੇ ਤੇ ਨਾ ਕੁਦਰਤ ਵੱਲੋਂ ਮਤਲਬ ਭਾਰਤ ਦਾ ਨਕਸ਼ਾ ਬਣਿਆ ਹੋਇਆ।
ਭਾਰਤ ਦਾ ਨਕਸ਼ਾ ਬਣਿਆ ਹੈ ਨਾ ਜੀ।
ਹਾਂ, ਜਿਹਨੂੰ ਇੰਡੀਆ ਕਹਿ ਲਓ, ਚਾਹੇ ਭਾਰਤ ਕਹਿ ਲਓ, ਚਾਹੇ ਹਿੰਦੁਸਤਾਨ ਕਹਿ ਲਓ।
ਬਾਪੂ ਉਮਰ ਕਿੰਨੀ ਹੈ ਉਹਦੀ?
ਉਮਰ 2.5 ਸਾਲ ਦੀ ਹੋਈ ਹੈ ਤੇ ਇਸ ਟਾਈਮ ਉਹ 65 ਤੋਂ ਪਲੱਸ ਹੋ ਗਿਆ।
ਬਹੁਤ ਵੱਡਾ ਬਣਨਾ ਫਿਰ ਤਾਂ ਉਹਨੇ।
ਹਾਂ, ਬਿਲਕੁਲ ਸਿਆਣਾ ਹੈ, ਬਹੁਤ ਸੀਲ ਹੈ, ਕਹੇ ਲੱਗਦਾ ਹੈ, ਖੁੱਲ੍ਹਾ ਛੱਡ ਦਈਏ ਆਪਣੇ ਆਪ ਆ ਕੇ ਵੜਦਾ ਰਿੰਗ ਦੇ ਵਿੱਚ।
ਹਾਂਜੀ। ਠੀਕ ਹੈ।
ਤੇ ਉਸ ਤੋਂ ਬਾਅਦ ਦੂਜਾ ਇੱਕ ਘੋੜਾ ਹੋਰ, ਉਹ ਮਹਾਂਪੁਰਖ ਬਾਬਾ ਸੁਖਬੀਰ ਸਿੰਘ ਜੀ ਦੇ ਨਾਮ ਦਾ ਰੱਖਿਆ ਹੋਇਆ।
ਅੱਛਾ ਜੀ।
ਹਾਂਜੀ, ਤੇ ਉਹ ਘੋੜਾ ਹੋ ਗਿਆ 2 ਸਾਲ ਦਾ, ਅਜੇ ਮਤਲਬ ਉਹ ਹੋ ਗਿਆ 63 ਪਲੱਸ। ਉਹ ਜਿਹੜਾ ਸੋਨੂ ਧਰਮੇੜੀ ਵਾਲਾ ਨਾ, ਉਹਦੀ ਘੋੜੀ ਲੀਲੀ ਘੋੜੀ ਸੀ, ਉਹਦਾ 2.5 ਮਹੀਨੇ ਦਾ ਬੱਚਾ ਮੈਂ ਲੈ ਲਿਆ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਘੋੜੀ ਤੇ ਬੱਚਾ ਇਕੱਠੇ ਲਿਆਏ ਸੀ।
ਹਾਂਜੀ
ਘੋੜੀ ਇੱਕ ਰਾਤ ਰਹਿ ਕੇ ਘੋੜੀ ਸੇਲ ਹੋ ਗਈ ਬਹੁਤ ਮਹਿੰਗੀ।
ਜੀ।
ਉਹ ਫਿਰ ਇਹਨੇ ਵਿਚਾਰੇ ਨੇ ਭੁੱਖ ਤੇ ਇਹਦੇ ਵਿੱਚ ਵਿਚਾਰੇ ਮਾਂ ਦੇ ਦੁੱਧ ਤੋਂ ਬਿਨਾਂ ਟਾਈਮ ਕੱਢਿਆ। ਜਵਾਨ ਬਹੁਤ ਹੋ ਗਿਆ, ਸਿਆਣਾ ਬਹੁਤ ਹੈ।
ਜਵਾਨ
ਤੇ ਸਾਨੂੰ ਇਹ ਆ ਵੀ ਮਹਾਂਪੁਰਖਾਂ ਦੀ ਵੀ ਸਾਡੇ ਘਰ ਆ ਜਾਣ ਇੱਕ ਵਾਰੀ ਵੀ ਹਾਂ, ਸਾਡੇ ਮਨ 'ਚ ਖੁਸ਼ੀ ਹੈ, ਉਹ ਹੈ ਵੀ ਫਿਰ ਭੇਟਾ ਕਰਾਂਗੇ।
ਮਹਾਰਾਜ ਦੀ ਸਵਾਰੀ ਹੈ ਇਹ। ਸਾਲ ਦੇ ਵਿੱਚ ਬਾਪੂ ਜਿੰਨੇ ਸਾਲ ਬੰਦੇ ਸਾਲ ਦੇ ਵਿੱਚ ਯਾਨੀ ਕਿ ਤੁਸੀਂ ਇਹ ਭੇਟਾ ਕਰਨੀ ਹੁੰਦੀ ਹੈ, ਦਿਲੋਂ ਤੁਹਾਡਾ ਦਿਲ ਖੁਸ਼ ਹੋ ਜਾਂਦਾ।
ਬਸ ਸਾਡੇ ਦੋਨੋਂ ਛੋਟੇ ਛੋਟੇ ਬੱਚੇ ਪਾਲੇ ਨੇ ਰੀਝ ਨਾਲ ਵੀ ਬੱਚੇ ਹੁਣ ਤਿਆਰ ਹੋ ਗਏ, ਵੀ ਜਦੋਂ ਹੁਣ ਅਸੀਂ ਸਮਾਗਮ ਕੋਈ ਕਰਾਵਾਂਗੇ, ਮਹਾਂਪੁਰਖਾਂ ਅੱਗੇ ਬੇਨਤੀ ਕਰਾਂਗੇ ਵੀ ਆ ਸਾਡੇ ਨਾਲੇ ਘਰ ਚਰਨ ਪਾ ਦਿਓ ਤੇ ਨਾਲੇ ਇਹਨਾਂ ਘੋੜਿਆਂ ਨੂੰ ਦੋਨਾਂ ਨੂੰ ਫਿਰ ਅਸੀਂ ਭੇਟਾ ਕਰ ਦਾਂਗੇ।
ਹਾਂਜੀ ਹਾਂਜੀ। ਤੇ ਦੋਸਤੋ ਬਾਪੂ ਜੀ ਦੀ ਸੇਵਾ ਬਹੁਤ ਆ, ਬਾਕੀ ਤੁਸੀਂ ਇੰਨੇ ਰਾਜੀ ਤਿਆਰ ਘੋੜੇ ਦੇਖ ਕੇ ਤੁਸੀਂ ਜਾਣ ਹੀ ਚੁੱਕੇ ਹੋਵੋਗੇ ਬਾਪੂ ਜੀ ਇੰਨੀ ਸੇਵਾ ਕਰਦੇ ਆ। ਬਹੁਤ ਲੋਕ ਬਾਪੂ ਕਹਿੰਦੇ ਆ ਵੀ ਤੁਹਾਡੇ ਪਾਣੀ 'ਚ ਫਰਕ ਆ ਹਨਾ, ਵੀ ਕੀ ਕਰਦੇ ਹੋ, ਵੀ ਸਾਨੂੰ ਵੀ ਦੱਸੋ ਕੀ ਡਾਈਟ ਪਾਉਣੇ ਆ।
ਹਾਂ, ਅਸੀਂ ਕਹਿੰਦਾ ਵੀ ਸਾਡਾ ਟੈਂਕਰ ਪਾਣੀ ਦਾ ਭਰ ਕੇ ਲੈ ਜਾਓ, ਕੋਈ ਪਾਣੀ 'ਚ ਫਰਕ ਨਹੀਂ।
ਹਾਂਜੀ, ਬਹੁਤ ਪਿਆਰ ਆ।
ਘੋੜਿਆਂ ਨੂੰ ਸੇਵਾ ਹੁੰਦਾ, ਪਿਆਰ ਦੇਣਾ ਹੁੰਦਾ। ਮੈਂ ਸਵੇਰੇ ਜੋ 4 ਵਜੇ ਘਰੋਂ ਉੱਠ ਕੇ ਆਉਣਾ, ਆਉਣ ਸਾਰ ਇੱਕ ਇੱਕ ਸਾਰਿਆਂ ਮੇਰੇ ਹੱਥ 'ਚ ਰੋਟੀਆਂ ਹੁੰਦੀਆਂ ਨੇ, ਇੱਕ ਇੱਕ ਰੋਟੀ ਸਾਰਿਆਂ ਨੂੰ ਪਹਿਲਾਂ ਪਾਉਣਾ, ਫਿਰ ਮੈਂ ਦਾਣਾ ਪਾਉਣਾ।
ਹਾਂਜੀ ਜੀ ਜੀ।
ਦਾਣਾ ਪਾਉਣ ਤੋਂ ਬਾਅਦ ਫਿਰ ਘੋੜਿਆਂ ਨੂੰ 1 ਘੰਟਾ ਦਾਣਾ ਖਵਾ ਕੇ ਫਿਰ ਬਾਹਰ ਰਿੰਗ 'ਚ ਕੱਢ ਦੇਣਾ।
ਹਾਂਜੀ।
ਬਾਹਰਲੇ 'ਚ ਬਾਹਰ ਮਤਲਬ ਮੂੰਗਫਲੀ ਦਾ ਟਾਂਗਰ ਹੁੰਦਾ ਇੱਕ ਪਾਸੇ, ਇੱਕ ਪਾਸੇ ਲੂਸਣ ਸੁੱਕਾ ਹੁੰਦਾ, ਉਹ ਖਾਂਦੇ ਨੇ।
ਠੀਕ ਹੈ। ਹਾਂਜੀ ਜੀ।
ਤੇ ਖੁਰਾਕ ਸੇਵਾ ਕਰਨੀ ਹੈ, ਖਰਖਰਾ ਫੇਰਨਾ, ਆਟੋਮੈਟਿਕ ਪਾਣੀ ਪੀਣੇ, ਜਦੋਂ ਲੋੜ ਹੈ ਉਹਨਾਂ ਨੂੰ ਪਾਣੀ ਪੀ ਲੈਣਾ।
ਪਾਉਣੇ ਆ।
ਉਹਨਾਂ ਨੂੰ ਮਤਲਬ ਕੁਛ ਨਹੀਂ ਹੁੰਦਾ, ਸੇਵਾ ਹੈ, ਖੁਰਾਕ ਹੈ ਬਸ।
ਠੀਕ ਹੈ।
ਹੱਥ ਫੇਰੀ ਘੱਟ ਕਰਦੇ ਆ, ਪਿਆਰ ਜ਼ਿਆਦਾ ਕਰਦੇ ਆ।
ਤੇ ਬਹੁਤ ਵੀਰ ਮੈਨੂੰ ਪੁੱਛਦੇ ਬਾਈ ਤੇਰਾ ਛਿੰਦਾ ਜਿਹੜਾ ਬਾਪੂ ਆਪਾਂ ਨੇ ਬਸ਼ੇਰਾ ਘਰੇ ਰੱਖਿਆ ਸੀ ਛਿੰਦਾ, ਵੀ ਤੇਰਾ ਛਿੰਦਾ ਕਿੱਥੇ ਆ?
ਹਾਂਜੀ,
ਉਹ ਛਿੰਦੇ ਬਾਰੇ ਅੱਜ ਦੱਸ ਦਿੰਦੇ ਆ ਤੁਹਾਨੂੰ ਬਾਈ। ਛਿੰਦਾ ਉਹ ਬਾਪੂ ਜੀ ਦੇ ਸਟੇਬਲ ਤੇ ਆ। ਜਦੋਂ ਛਿੰਦਾ ਬਿਮਾਰ ਹੋ ਗਿਆ ਯੂਨੀਵਰਸਿਟੀ ਤੋਂ ਬਾਅਦ ਮੈਂ ਬਾਪੂ ਜੀ ਨਾਲ ਗੱਲ ਕਰੀ, ਮੈਂ ਬਾਪੂ ਜੀ ਵੀ ਆਪਾਂ ਬਸ਼ੇਰਾ ਪਾਲਣਾ ਸੀਗਾ ਘਰੇ, ਵੀ ਹੁਣ ਬਿਮਾਰ ਹੋ ਗਿਆ, ਮੈਨੂੰ ਲੱਗਦਾ ਵੀ ਲਿੱਸਾ ਨਾ ਹੋ ਜੇ। ਤੇ ਬਾਪੂ ਜਿਵੇਂ ਲੋਕ ਕਹਿੰਦੇ ਆ ਬਾਪੂ ਜੀ ਨੂੰ ਵੀ ਤੁਹਾਡੇ ਪਾਣੀ ਦੇ ਵਿੱਚ ਕੋਈ ਉਹ ਆ ਬਰਕਤ ਸੇਵਾ, ਬਾਪੂ ਜੀ ਕਹਿੰਦੇ ਫਿਰ ਤੂੰ ਐਂ ਕਰ ਬਸ਼ੇਰਾ ਛੱਡ ਜਾ, ਤੈਨੂੰ 2 ਮਹੀਨੇ ਜਦ ਤੇਰੇ ਫਾਰਮ ਦੇ ਵਿੱਚ ਜਾਨਵਰ ਜਾਣੇ ਆ ਵੀ ਤੈਨੂੰ ਐਨ ਪੂਰਾ ਸਰਪ੍ਰਾਈਜ਼ ਕਰਕੇ ਹੀ ਦੇਣਾ, ਵੀ ਘੈਂਟ ਬਣਾ ਕੇ ਦੇਣਾ ਪੂਰਾ। ਛਿੰਦਾ ਵੀ ਵਧੀਆ ਹੋ ਗਿਆ ਹੁਣ।
ਜਿੱਦਣ ਛਿੰਦਾ ਆਇਆ ਸੀ ਨਾ, ਉਦੋਂ ਸਿਰ ਸਿੱਟ ਕੇ ਫਿਰਦਾ ਸੀ, ਹੁਣ ਤਾਂ ਬਦਮਾਸ਼ੀਆਂ ਕਰਦਾ ਪੂਰੀਆਂ ਉਹ।
ਹਾਂ, ਬਦਮਾਸ਼ੀ ਕਰਦਾ ਬਾਪੂ। ਆਪਣੇ ਨਾ ਫਾਰਮ ਕਰਕੇ ਜਗ੍ਹਾ ਘੱਟ ਗਈ ਸੀ ਘਰੇ, ਫਿਰ ਤੁਹਾਨੂੰ ਪਤਾ ਇਹਨਾਂ ਨੂੰ ਤਾਂ ਖੁੱਲੀ ਚਾਹੀਦੀ ਆ ਪੂਰੀ।
ਹੁਣ ਤਾਂ ਕਹਿੰਦਾ ਵੀ ਪਰਾਂ ਹਟ ਜਾ। ਹਾਂ, ਹੁਣ ਤਾਂ ਮਤਲਬ ਫੁੱਲ ਰੱਜ ਕੇ ਖਾਂਦਾ, ਐਨ ਪੂਰ ਤਿਆਰ ਆ ਹੁਣ ਤਾਂ, ਕਹਿੰਦਾ ਵੀ ਮੈਨੂੰ ਮਾਲਕਾਂ ਦੇ ਵਾਪਸ ਭੇਜ ਦਿਓ, ਮੈਂ ਤਿਆਰ ਹੋ ਗਿਆ ਹੁਣ ਤਾਂ।
ਬਸ ਹੁਣ ਆਪਣੇ ਫਾਰਮ ਦੀ ਛਿੰਦਾ ਸ਼ਾਨ ਆ, ਆਪਣੇ ਫਾਰਮ 'ਚ ਚਲਾ ਜਾਊਗਾ। ਤੇ ਬਾਕੀ ਬਸ਼ੇਰੀ ਬਹੁਤ ਸੋਹਣੀ ਹੈ ਫਤਿਹ ਦੀ, ਹਨਾ?
ਹਾਂਜੀ ਹਾਂਜੀ, ਆ ਇਹ ਦਿਲ ਦੀ ਮਾਂ ਮਤਲਬ ਮਰ ਗਈ ਸੀ 2.5 ਮਹੀਨੇ ਦੀ, 2-3 ਮਹੀਨੇ ਦਾ ਵਿਚਾਰੀ ਐਂ ਫਿਰੀ ਗਈ। ਉਸ ਤੋਂ ਬਾਅਦ ਹੁਣ ਤਾਂ 57 ਇੰਚ ਹਾਈਟ ਹੋ ਗਈ ਇਹਦੀ।
ਅੱਛਾ।
ਇਹਦੇ 11 ਮਹੀਨੇ ਦਾ ਉਮਰ ਹੋ ਗਈ। ਦੋਸਤੋ, ਗੱਲ ਇਸ ਤਰ੍ਹਾਂ ਹੈ ਵੀ ਹਰੇਕ ਨਾ ਮਤਲਬ ਚੰਬੀਆਂ ਘੋੜੀਆਂ ਨੁਕਰੇ ਬੱਚੇ ਕਈ ਨਹੀਂ ਦਿੰਦੀਆਂ, ਪਰ ਜਿਹੜੇ ਚੰਬੇ ਵੀ ਹੋਣਗੇ ਇਹਦੇ ਲੱਖਾਂ ਦੀਆਂ ਕੀਮਤ 'ਚ ਹੋਣਗੇ।
ਹਾਂਜੀ। ਹਾਂਜੀ। ਹਾਂ, ਚੰਗੇ ਬੱਚੇ ਆ, ਕੰਨ ਕੰਡੀਸ਼ਨ ਸਾਰੀ।
ਜੇ ਕਿਤੇ ਇਲਾਕੇ ਦੇ ਵਿੱਚ ਜਿਹੜੀਆਂ ਚੰਬੀਆਂ ਘੋੜੀਆਂ ਦੇ ਕੁਦਰਤੀ ਚੰਬੇ ਬੱਚੇ ਆਏ ਨੇ, ਨੁਕਰੇ ਤਾਂ ਆਈ ਆਏ ਨੇ, ਜਿਹੜੇ ਚੰਬੇ ਵੀ ਆਏ ਨੇ, ਜੇ ਅੱਜ ਵੀ ਸਾਰੇ ਲੋਕ ਕਹਿਣ ਵੀ ਚਤਹਿਰੇ ਚਲੇ ਜਾਣ, ਮੈਂ ਸਾਰੇ ਚਤਹਿਰੇ ਸ਼ਾਮ ਤੋਂ ਪਹਿਲਾਂ ਲਿਖ ਖਰੀਦ ਲੂੰਗਾ ਜੇ ਲੋਕ ਵੇਚਣ ਤਾਂ।
ਹਾਂਜੀ। ਹਾਂਜੀ। ਹਾਂ।
ਐਡੇ ਐਡੇ ਸੋਹਣੀਆਂ ਬਛੇਰੀਆਂ, ਕਿਆ ਗੱਲਾਂ ਕਰਦਾ। ਪਿੰਡ ਸੌਂਦਿਆਂ 4 ਬਛੇਰੀਆਂ ਖੜੀਆਂ ਨੇ, ਇੱਕ ਤੋਂ ਇੱਕ ਨੁਕਰੀ ਖੜੀਆਂ ਨੇ, ਇੱਥੇ ਨੀਲੀਆਂ ਚੰਬੀਆਂ ਖੜੀਆਂ ਨੇ, ਗਰੜੀਆਂ ਚੰਬੀਆਂ ਖੜੀਆਂ ਨੇ ਬਛੇਰੀਆਂ।
ਹਾਂ। ਠੀਕ ਹੈ ਜੀ।
ਇੱਕ ਬਛੇਰੀ ਦੇਖ ਲਈ, ਦੂਜੀ ਕਹਿੰਦੀ ਆ ਮੈਨੂੰ ਦੇਖ, ਇਹਨੂੰ ਛੱਡ ਦੇ, ਦੂਜੀ ਕਹਿੰਦੀ ਆ ਮੈਨੂੰ ਦੇਖ।
ਠੀਕ ਹੈ। ਠੀਕ ਹੈ, ਵੀ ਦੇਖੀ ਚਲੋ, ਦੇਖਣ ਦਾ ਮੁੱਲ ਨਹੀਂ।
ਬਹੁਤ ਬਹੁਤ ਸੋਹਣੇ ਟੈਂਥਲ ਇੱਕ ਬਛੇਰੀ ਬਛੇਰਾ ਨੇ, ਉਹ ਦੁਨੀਆ ਦੇਖਦੀ ਹੈ।
ਹਾਂਜੀ।
ਸੈਦੀਪੁਰ ਗੁਰਦੇਵ ਸਿੰਘ ਸਰਪੰਚ, ਸਾਬਕਾ ਸਰਪੰਚ ਦੇ ਘਰੇ ਬਛੇਰੀ ਖੜੀ ਹੈ। ਵੀ ਕਾਹਨੂੰ ਬਾਕੀ ਮੂੰਹ ਮੰਗੇ ਪੈਸੇ ਮਿਲਣਗੇ ਨੇ ਬੱਚੇ ਨੇ, ਕੋਈ ਸਮਾਂ ਆਊਗਾ। ਬਾਕੀ ਰਹੀ ਦੋਸਤੋ ਗੱਲ ਇਸ ਤਰ੍ਹਾਂ, ਇਹਦਾ ਕੱਦ ਸਕੇਲ ਵਾਲਾ 65 ਇੰਚ ਹੈ। ਜੇ ਕੋਈ ਬੰਦਾ ਕਹਿੰਦਾ ਵੀ ਨਹੀਂ ਹੈਗਾ, ਜਦੋਂ ਮਰਜ਼ੀ ਮੇਰੇ ਫਾਰਮ ਤੇ ਆ ਕੇ ਮਿਲ ਲਓ, ਮੈਨੂੰ ਖੁਸ਼ੀ ਹੁੰਦੀ ਹੈ ਜੇ ਕੋਈ ਆ ਕੇ ਫੀਤਾ ਕੱਢਦਾ।
ਮੂੰਹੋਂ ਚਾਰ ਦੰਦ ਆ ਹਜੇ।
ਮੂੰਹ ਤਾਂ ਸਿਰਫ 4 ਦੰਦ ਹੈ, ਛੱਡ ਮੈਂ 2 ਸਾਲ ਦਾ ਦਿੱਤਾ ਸੀ।
ਬਾਪੂ ਆਪਣਾ ਤਾਂ 65 ਇੰਚ ਆ। ਹੁਣ ਅਰਜਨ ਰੌਲੀ ਵਾਲਾ ਘੋੜਾ ਸਭ ਨੂੰ ਪਤਾ, ਹੋਰ ਘੋੜੇ ਜਾਣੀ ਕਿ ਇਹ ਮਾਇਨੇ ਨਹੀਂ ਕਰਦਾ ਵੀ ਕੱਦ ਵੱਡਾ ਹੋਵੇ, ਛੋਟੇ ਘੋੜੇ ਨੇ ਬਹੁਤ ਵੱਡੇ ਬੱਚੇ ਜੰਮਤੇ।
ਹਾਂਜੀ, ਇਹਦੀ ਮਾਂ ਦੇ ਹੱਡ ਪੈਰ ਮੋਟੇ, ਸੁੰਮ ਮੋਟਾ, ਮਤਲਬ ਗੋਡੇ, ਇਹਦਾ ਸਰੀਰ, ਮੱਥਾ ਐਡਾ ਸੋਹਣਾ, ਫਰੰਟ ਛਾਤੀ, ਅਗਲੇ ਨੂੰ ਕੀਲ ਲੈਂਦਾ ਹੈ ਵੀ ਪਰਾਂ ਹੋ ਜਾ, ਮੈਨੂੰ ਦੇਖੀ ਜਾਓ।
ਹੂੰ ਹੂੰ ਠੀਕ ਹੈ। ਕੀ ਲੈ ਤੇ ਹਾਂ, ਗਰਦਨ ਗੁਰਦਨ ਬਹੁਤ।
ਹਾਂ
ਤੇ ਦੂਜੀ ਗੱਲ ਬਾਪੂ, ਆਪਣੀ ਘੋੜੀ ਦੀ ਪੁਰਾਣੀ ਦੀ ਬਹੁਤ ਵੀਡੀਓ ਚੱਲੀ, ਕਿਉਂਕਿ ਚੱਲੇ ਵੀ ਕਿਉਂ ਨਾ, ਤੁਹਾਡੇ ਕੋਲ ਨਗੀਨੀ ਇਹੋ ਜਿਹੇ ਪਏ ਆ, ਉਹਦੀ ਵੀਡੀਓ ਚੱਲੀ ਵੀ ਬਾਪੂ ਜੀ ਦੀ ਘੋੜੀ ਨੇ ਕੁਦਰਤ ਦੇ ਰੰਗ ਦੇਖੋ ਦੋ ਬੱਚੇ ਦਿੱਤੇ ਆ। ਉਹ ਬੱਚਿਆਂ ਬਾਰੇ ਦੱਸੋ ਮੈਨੂੰ, ਮੈਂ ਤਾਂ ਸੁਣਦਾ ਹੁੰਦਾ ਸੀ ਅੱਜ ਤੱਕ ਵੀ ਘੋੜੀ ਨੇ ਦੋ ਬੱਚੇ ਤੇ ਬਾਪੂ ਯਕੀਨ ਨਹੀਂ ਆਉਂਦਾ ਸੀਗਾ ਵੀ ਯਾਰ ਘੋੜੀ ਵੀ ਦੋ ਬੱਚੇ ਦੇ ਦੂਗੀ, ਤੁਹਾਡੇ ਦੇਖ ਵੀ ਲਿਆ।
ਦੋਸਤੋ, ਮੈਂ 35 ਦਿਨ ਦੀ ਡਾਕਟਰ ਜੀਵਨ ਨੇ ਘੋੜੀ ਚੈੱਕ ਕੀਤੀ, ਉਹ ਕਹਿੰਦਾ ਇਹਦੇ ਪੇਟ 'ਚ 2 ਬੱਚੇ ਨੇ।
ਜੀ। ਹਾਂਜੀ।
ਮੈਂ ਉਹਨੂੰ, ਉਹ ਕਹਿੰਦਾ ਵੀ ਇੱਕ ਬੱਚੇ ਨੂੰ 3 ਮਹੀਨੇ ਬਾਅਦ ਡੈੱਡ ਕਰਾ ਲਿਓ।
ਹਾਂਜੀ।
ਅਸੀਂ ਕਿਹਾ ਕੁਦਰਤ ਦੀ ਦੇਣ ਹੈ ਵੀ ਡੈੱਡ ਨਹੀਂ ਕਰਾਉਂਦੇ, ਅਸੀਂ ਆਪਦੇ ਘਰੇ ਸਵਾ ਕੇ ਦੇਖਾਂਗੇ।
ਹਾਂਜੀ।
ਪਰ ਮੈਂ ਇੱਕ ਤੁਹਾਨੂੰ ਇਹ ਗੱਲਾਂ ਸਾਰੀਆਂ ਦੱਸਣ ਤੋਂ ਪਹਿਲਾਂ ਇਹ ਦੱਸਾਂ ਵੀ ਜ਼ਿੰਦਗੀ 'ਚ ਘੋੜੀ ਮਾਰਚ ਤੋਂ ਪਹਿਲਾਂ ਨਾ ਸਵਾਓ।
ਹਾਂਜੀ। ਠੀਕ ਹੈ।
ਮਾਰਚ, ਅਪ੍ਰੈਲ, ਮਈ, ਜੂਨ, ਇਹ 4 ਮਹੀਨੇ ਘੋੜੀ ਦੇ ਸੂਣ ਦੇ ਸਹੀ ਟਾਈਮ ਨੇ।
ਹਾਂ।
ਸਾਨੂੰ ਪਤਾ ਹੈ ਵੀ ਅਸੀਂ ਬੱਚੇ ਕਿਵੇਂ ਇੱਕ ਮਹੀਨਾ ਅੱਗ ਬਾਲ ਕੇ ਬੱਚੇ ਮਤਲਬ ਤਿਆਰ ਕੀਤੇ। ਇੰਨੀ ਜ਼ਿਆਦਾ ਪੋਹ ਦੇ ਦਿਨਾਂ 'ਚ ਘੋੜੀ ਸੂਪੀ ਸੂਪੀ, ਦੋਨੋਂ ਬੱਚੇ ਪਾਲੇ ਨਾਲ ਕੰਬਣ, ਬੁਰਾ ਹਾਲ, ਬਾਂਕੇ ਦਿਹਾੜੇ ਦੋ ਦੋ ਭੱਠੀਆਂ ਲਾਈਆਂ, ਸਾਰਾ ਸੇਕ ਕੀਤਾ।
ਠੀਕ ਹੈ। ਬਹੁਤ ਖੇਚਲ ਕੀਤੀ ਉਹਦਾ।
ਚਾਰ ਚਾਰ ਬੱਚੇ ਛੋਟੇ ਸੀ, 4-4 ਦਿਨਾਂ ਬਾਅਦ ਮਤਲਬ ਜਾ ਕੇ ਖੜੇ ਹੋਏ, ਨਿੱਪਲਾਂ ਨਾਲ ਦੁੱਧ ਚੁੰਗਾਇਆ। ਘੋੜੀ ਲਾਇਕ ਸੀ, ਘੋੜੀ ਵਿਚਾਰੀ ਲੱਤ ਚੱਕ ਕੇ ਖੜ ਜੇ ਕਰੇ ਵੀ ਮੇਰਾ ਦੁੱਧ ਚੋਲੋ ਵੀ ਬੱਚਿਆਂ ਨੂੰ ਪਿਆਓ।
ਹਾਂ, ਘੋੜੀ ਸਿਆਣੀ ਬਹੁਤ ਆ।
ਬਹੁਤ ਜ਼ਿਆਦਾ ਸਿਆਣੀ ਸੀ, ਨਿੱਪਲਾਂ ਨਾਲ ਦੁੱਧ ਪਿਆਇਆ, ਮਤਲਬ ਤਿਆਰ ਕਰਤਾ ਬੇਟੇ ਨੇ ਤੇ ਇੱਕ ਪੰਜਾਬ ਸਿੰਘ ਸਾਡਾ ਭਤੀਜਾ ਹੈ, ਸਾਰੀ ਸਾਰੀ ਰਾਤ ਬੱਚਿਆਂ ਕੋਲ ਬੈਠੇ ਰਿਹਾ ਕਰਨ।
ਹਾਂਜੀ। ਠੀਕ ਹੈ ਜੀ।
ਤੇ ਨਾਲ ਸਾਡਾ ਇੱਕ ਕ੍ਰਿਸ਼ਨ ਕੁਮਾਰ ਸਾਡਾ ਸਵਾਰ ਹੈ, ਹਾਂ, ਇਹਦਾ ਕੱਚਾ ਨਾਂ ਪਹਿਲਾਂ ਸ਼ੇਰੂ ਸੀ, ਹੁਣ ਸ਼ੇਰੂ ਤੋਂ ਤੰਗ ਹੁੰਦਾ ਵੀ ਸ਼ੇਰੂ ਨਾ ਕਹੋ।
ਘੋੜਿਆਂ ਦਾ ਸੇਵਾਦਾਰ ਹੈ। ਘੋੜੇ ਘੋੜੇ ਵਧੀਆ ਤੋਰਦਾ ਹੈ ਨਾ, ਸਾਰੇ ਸਿੱਧੇ ਕਰਤੇ।
ਹਾਂ, ਬਹੁਤ ਸੋਹਣੇ ਤੋਰਦਾ ਹੈ। ਤੇ ਹੁਣ ਆਪਣੇ ਕੋਲ ਨਵਾਂ ਮੁੰਡਾ ਸੇਵਾਦਾਰ ਘੋੜਿਆਂ ਵਾਸਤੇ ਆਇਆ ਰਾਜ ਸਿੰਘ, ਇਹ ਤੋਂ ਵੀ ਸੰਤੁਸ਼ਟ ਆ, ਇੰਨਾ ਗੁਰੂ ਦਾ ਸਿੱਖ ਹੈ।
ਹਾਂਜੀ ਜੀ।
ਬਸ ਇਹ ਕਹਿੰਦਾ ਮੈਨੂੰ ਮੈਂ ਸ਼ਾਂਤੀ ਆ ਗਈ ਵੀ ਚੱਲ ਮੈਨੂੰ ਬੰਦਾ ਵਧੀਆ ਮਿਲ ਗਿਆ। ਬਈ ਮੈਂ ਇਹ ਸਕੂਲ 'ਚ ਪੜ੍ਹਦਾ, ਗਰੀਬ ਘਰ ਦਾ ਬੱਚਾ ਹੈ, ਮੈਂ ਵੀ ਸਕੂਲ 'ਚੋਂ ਪੜ੍ਹ ਕੇ ਬਸ ਆਪਦੇ ਫਾਰਮ 'ਚ ਆ ਜਾ ਕਰ।
ਠੀਕ ਹੈ।
ਹਾਂ।
ਤੇ ਬਹੁਤ ਚੰਗਾ ਲੱਗਿਆ ਬਾਪੂ ਗੱਲਬਾਤ ਕਰਕੇ। ਤੇ ਦੋਸਤੋ, ਫਤਿਹ ਦੀ ਡਿਟੇਲ ਸੁਣ ਲਈ ਤੁਸੀਂ, ਬਾਪੂ ਜੀ ਦੀ ਕਿਵੇਂ ਲੱਗੀ ਸੇਵਾ, ਕਿਵੇਂ ਲੱਗਿਆ ਘੋੜਾ ਸੂਰੇ ਵਾਲੀ ਬਲੱਡ ਲਾਈਨ ਦਾ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਚੱਲਦਾ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।